ਇੱਕ ਤੇ ਨਾ ਮਾਤਾ ਨੂੰ ਭੁੱਖ ਦਾ ਹੀ ਬਲਿਆ ਰਹਿੰਦਾ ਵਾ ਸਾਰਾ ਦਿਨ, ਲੈ ਆਓ ਰੋਟੀ, ਲੈ ਆਓ ਰੋਟੀ, ਲੈ ਆਓ ਚਾਹ, ਲੈ ਆਓ ਦੁੱਧ, ਇਹੋ ਹੀ ਨਹੀਂ ਮੁੱਕਦਾ ਕਿਤੇ ਸਾਰਾ ਦਿਨ ਇਹਦਾ। ਵਿਹਲੀ ਸਾਰਾ ਦਿਨ ਮੰਜੇ ਤੇ ਬਹਿ ਰਹਿੰਦੀ ਆ, ਭੁੱਖ ਪਤਾ ਨਹੀਂ ਇੰਨੀ ਕਿੱਥੋਂ ਲੱਗ ਜਾਂਦੀ ਐ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਚੱਲ ਮਨਾ ਰੋਟੀ ਤੇ ਪਾ ਕੇ ਦਵਾਂ, ਫੇਰ ਮੁੰਡਾ ਆ ਗਿਆ ਨਾ ਇਹਦਾ ਤੇ ਸੌ ਸੌ ਗੱਲਾਂ ਲਾ ਲਾ ਦੱਸਣੀਆਂ ਵਾ, ਮੈਂ ਤੇ ਭੁੱਖੀ ਮਰ ਗਈ, ਮੈਨੂੰ ਤੇ ਰੋਟੀ ਦਿੱਤੀ ਕਿਸੇ ਨੇ, ਕਈ ਗੱਲਾਂ ਲਾ ਲਾ ਦੱਸਣੀਆਂ ਤੇ ਮੇਰੇ ਸਾਹਮਣੇ ਭੋਲੀ ਬਣ ਜਾਂਦੀ ਆ ਮੁੜ ਕੇ।
ਮੈਂ ਬੈਠੀ।
ਚੱਲ।
ਪਤਾ ਨਹੀਂ ਰੋਟੀ ਆਖਿਆ ਸੀ ਲਿਆ, ਮੈਨੂੰ ਭੁੱਖ ਲੱਗੀ ਆ। ਅਰੇ ਕੀ ਬਣਾਉਣ ਡਿਆ ਪਈ ਚੌਂਕੇ 'ਚ, ਜਿਉਂ ਗਈ ਆ, ਮੁੜੀ ਨਹੀਂ ਵੀ ਮੈਂ ਫੁਲਕੇ ਦੋ ਪਾ ਕੇ ਤੇ ਫੜਾ ਦਾਂ ਉਹਨੂੰ, ਖਾ ਲੇ। ਨਾ, ਆਪਣੀ ਮਰਜ਼ੀ ਨਾਲ ਲੈ ਕੇ ਆਊਗੀ। ਪਤਾ ਨਹੀਂ ਕੀ ਕਰਨ ਡਈ ਚੌਂਕੇ 'ਚ, ਸਮਝ ਨਹੀਂ ਲੱਗਦੀ ਕੋਈ ਇਹਦੀ।
ਆਹ ਲਓ ਫੜੋ।
ਲੈ।
ਖਾ ਲਓ ਰੋਟੀ।
ਤੇ ਆਹ ਰੋਟੀਆਂ, ਇਹਦੇ ਵਿੱਚ ਰੋਟੀਆਂ ਪਾਈਆਂ ਨੇ?
ਆਹੋ ਤੇ ਰੋਟੀਆਂ ਹੀ ਇਹਦੇ ਵਿੱਚ, ਹੋਰ ਕੀ ਪਾਇਆ ਵਾ?
ਸਵੇਰ ਦੀਆਂ ਪੱਕੀਆਂ ਨੇ?
ਤੇ ਸਵੇਰ ਦੀਆਂ ਕੋ ਪੱਕੀਆਂ ਵਾ, ਪਕਾ ਕੇ ਟਿਫਨ ਵਿੱਚ ਹੀ ਪਾਈ ਦੀਆਂ ਵਾ।
ਮੈਨੂੰ ਨਹੀਂ ਲੱਗਦੀਆਂ ਤਾਜ਼ੀਆਂ ਪੱਕੀਆਂ।
ਤੇ ਤਾਜ਼ੀਆਂ ਹੀ ਆ।
ਸਵੇਰ ਦੀਆਂ ਪਕਾ ਕੇ ਤੇ ਆਵੇ ਰੱਖੀਆਂ ਪਲੇਟ ਤੇ, ਮੈਥੋਂ ਖਾਧੀਆਂ ਜਾਂਦੀਆਂ ਨੇ?
ਅੱਛਾ, ਤੇ ਜਦੋਂ ਫੋਨ ਤੇ ਚੁਗਲੀਆਂ ਕਰਨੀਆਂ ਹੁੰਦੀਆਂ ਵਾ ਉਦੋਂ ਤੇ ਜ਼ੁਬਾਨ ਬੜੀ ਚੱਲਦੀ ਆ, ਤੇ ਰੋਟੀ ਖਾਣ ਲੱਗਿਆ ਕੀ ਗੱਲ, ਰੋਟੀ ਅੜ ਜਾਂਦੀ ਮੂੰਹ ਦੇ ਵਿੱਚ?
ਅੜ ਜਾਂਦੀ ਆ ਤੇ ਹੁਣ ਮੈਂ ਦੋ ਫੁਲਕੇ ਤਾਜ਼ੇ ਲਾਹ ਦਿੰਦੀ, ਤੂੰ ਕਿਹੜੀ ਆਖਰ ਆ ਚੱਲੀ ਸੀ ਪੁੱਤ?
ਨਾ, ਮੈਂ ਵਿਹਲੀ ਨਹੀਂ ਆ।
ਖਾਧੀ ਜਾਂਦੀ ਠੰਡੀ ਰੋਟੀ।
ਆਹੋ, ਹੁਣ ਮੈਂ ਹਰ ਵਾਰੀ ਤਾਜ਼ੇ ਫੁਲਕੇ ਨਾ ਲਾਹ ਕੇ ਦਿਆ ਕਰਾਂ। ਮੈਂ ਸਾਰਾ ਦਿਨ ਵਿਹਲੀ ਜਿਹੀ ਪਲੰਘ ਤੇ ਬੈਠੀ ਰਹਿੰਦੀ ਆ, ਮੈਨੂੰ ਹੋਰ ਵੀ ਕੰਮ ਹੈਗੇ ਘਰ ਦੇ, ਮੈਨੂੰ ਇੱਕੋ ਆਸਰਾ ਨਹੀਂ ਨਾ ਵੀ ਸਵੇਰੇ ਵੀ ਗਰਮ, ਦੁਪਹਿਰੇ ਵੀ ਗਰਮ, ਰਾਤ ਨੂੰ ਵੀ ਗਰਮ, ਇੱਕ ਟਾਈਮ ਤੇ ਠੰਡੀ ਵੀ ਖਾਣੀ ਪੈ ਜਾਏ ਨਾ, ਕੋਈ ਫਰਕ ਨਹੀਂਗਾ ਪੈਂਦਾ।
ਫਰਕ ਕੀ ਪੈਣਾ ਵਾ? ਨਹੀਂ ਦੰਦ ਕੰਮ ਕਰਦੇ, ਬਈਆਂ ਰੋਟੀਆਂ ਨਹੀਂ ਠੰਡੀਆਂ ਖਾਧੀਆਂ ਜਾਂਦੀਆਂ ਮੇਰੇ ਕੋਲੋਂ। ਖਾਧੀਆਂ ਜਾਣ ਤੇ ਮੈਂ ਖਾ ਹੀ ਲਵਾਂ, ਫਿਰ ਮੈਂ ਕਵਾਂ ਹੀ ਨਾ ਤੈਨੂੰ ਇੰਨੀ ਗੱਲ, ਹੈਂ?
ਨਹੀਂ, ਆਹ ਸਬਜ਼ੀ ਗਰਮ ਕੀਤੀ ਆ, ਇਹਦੇ ਵਿੱਚ ਭਿਉਂ ਲਓ ਤੇ ਖਾ ਲਓ, ਆਪੇ ਗਰਮ ਹੋ ਜਾਣੀਆਂ ਵਾ।
ਦੱਸ, ਜਾਚਾਂ ਵੇਖ ਲਾ ਕਿੱਦਾਂ ਦੱਸਦੀ ਆ ਵੀ ਏਦਾਂ ਕਰ ਲਾ ਤੇ ਓਦਾਂ ਕਰ ਲਾ। ਇਹ ਨਹੀਂ ਆਖਣਾ ਵੀ ਦੋ ਫੁਲਕੇ ਮੈਂ ਲਾਹ ਦਿੰਨੀ ਆ, ਚੱਲ ਕੋਈ ਗੱਲ ਨਹੀਂ, ਕਿਹੜਾ ਚਿਰ ਲੱਗਣਾ। ਗੈਸਾਂ ਤੇ ਤੇ ਰੋਟੀਆਂ ਪੱਕਦੀਆਂ ਨੇ, ਹੁਣ ਕਿਤੇ ਚੁੱਲ੍ਹਾ ਬਾਲਣਾ ਵਾ?
ਤੇ ਗੈਸਾਂ ਤੇ ਵੀ ਗਰਮੀ ਲੱਗਦੀ ਆ, ਗੈਸਾਂ ਤੇ ਏਸੀ ਨਹੀਂ ਗੇ ਲੱਗੇ, ਉੱਥੇ ਵੀ ਖਲੋਣਾ ਪੈਂਦਾ ਵਾ, ਉਹ ਚੋਂ ਵੀ ਸੇਕ ਨਿਕਲਦਾ ਵਾ ਤੇ ਗੋਡੇ ਗੋਡੇ ਗਰਮੀ ਪੈਣ ਡਈ ਆ। ਹੈਂ, ਜੇ ਇੱਕ ਟਾਈਮ ਲਾਉਣ ਖਾਣੀਆਂ ਵੀ ਪੈਣਗੀਆਂ ਇਹ ਤੇ ਕੋਈ ਫਰਕ ਨਹੀਂ ਪੈ ਚੱਲਿਆ।
ਚਲੋ ਫਰਕ ਕੀ ਪੈਣਾ, ਜਦੋਂ ਬੰਦਾ ਕਿਸੇ ਦੇ ਗੋਚਰੇ ਹੀ ਹੋ ਗਿਆ, ਫਿਰ ਤੇ ਫਰਕ ਕਾਹਦਾ ਪੈਣਾ, ਫਿਰ ਤੇ ਜੋ ਦਏਗੀ ਖਾਣਾ ਹੀ ਪੈਣਾ। ਪਰ ਅਸੀਂ ਨਹੀਂ ਕਦੀ ਏਦਾਂ ਕੀਤੀ। ਪਿੱਛੇ ਤੇ ਹੁੰਦਾ ਸੀ ਵੀ ਚੁੱਲ੍ਹੇ ਬਾਲਣੇ ਤੇ ਆਖਣਾ ਕਦੋਂ ਬਾਲਾਂਗੇ ਤੇ ਕਦੋਂ ਪਕਾਵਾਂਗੇ, ਤੇ ਹੁਣ ਤੇ ਗੈਸ ਤੇ ਤਵਾ ਰੱਖ ਤੇ ਮਿੰਟੋ ਮਿੰਟੀ ਫੁਲਕੇ ਦੋ ਲਾਹ ਲਾ।
ਆਹੋ।
ਤੇ ਹੁਣ ਤੁਹਾਨੂੰ ਉਹ ਵੀ ਦੁਖਦੇ ਨੇ, ਹੈਂ? ਅਸੀਂ ਵੀ ਤੇ ਹੈਗੇ ਹਾਂ ਨਾ ਜਿਹੜੇ ਚੁੱਲ੍ਹਾ ਬਾਲ ਬਾਲ ਤੇ ਲੋਹਾਂ ਤੇ ਪਕਾਉਂਦੇ ਰਹੇ ਆ ਥੱਬਿਆਂ ਦੇ ਥੱਬੇ।
ਅਸੀਂ ਕਿਹੜਾ ਵੇਖਿਆ ਵਾ ਕਿਹੜੇ ਵੇਲੇ ਤੁਸੀਂ ਚੁੱਲ੍ਹਿਆਂ ਤੇ ਪਕਾਉਂਦੇ ਹੁੰਦੇ ਸੀਗੇ। ਠੀਕ ਵਾ ਨਾ, ਤੇ ਕਹਿਣ ਦੀਆਂ ਗੱਲਾਂ ਵਾ ਤੇ ਤੁਹਾਡੀਆਂ ਸੱਸਾਂ ਹੀ ਜਾਣਦੀਆਂ ਹੋਣਗੀਆਂ ਵੀ ਤੱਤੀਆਂ ਦਿੰਦੇ ਸੀ ਕਿ ਕਿੱਦਾਂ ਦਿੰਦੇ ਸੀ ਰੋਟੀਆਂ ਉਹਨਾਂ ਨੂੰ।
ਤੂੰ ਕਿਸੇ ਹੋਰ ਆਂਢ ਗੁਆਂਢ ਜਿਹੜੀਆਂ ਸਾਡੇ ਹਾਣ ਦੀਆਂ, ਉਹਨਾਂ ਨੂੰ ਪੁੱਛ ਕੇ ਵੇਖ ਨੀ ਵੀ ਕਿੱਦਾਂ ਕਰਦੀਆਂ ਸੀ ਕੰਮ।
ਮੇਰਾ ਇੰਨਾ ਟਾਈਮ ਕਿੱਥੋਂ ਵੀ ਮੈਂ ਕਿਸੇ ਲਾਗੇ ਬਹਿ ਕੇ ਕੋਈ ਗੱਲ ਪੁੱਛ ਸਕਾਂ। ਮੇਰਾ ਤਾਂ ਅੰਤਰਾ ਸਿਰ ਖੁਰਕਣ ਦਾ ਵਿਹਲ ਨਹੀਂਗਾ, ਸਾਰਾ ਦਿਨ ਘਰ ਦੇ ਕੰਮਾਂ 'ਚ ਮੈਂ ਫਸੀ ਰਹਿੰਦੀ ਆ।
ਪਤਾ ਨਹੀਂ ਕਿੰਨਾ ਕੁ ਕੰਮ ਆ, ਮੈਨੂੰ ਤੇ ਸਮਝ ਨਹੀਂ ਲੱਗਦੀ। ਕੰਮ ਤੇ ਪਿੱਛੇ ਹੁੰਦੇ ਸੀ, ਹੁਣ ਤੇ ਕੰਮ ਹੀ ਕੋਈ ਨਹੀਂ ਜੇ ਹੈਗੇ। ਹੁਣ ਤੇ ਸਾਰਾ ਦਿਨ ਠੰਡੇ ਦੁੱਧ ਫੂਕਾਂ ਦੇਣ ਵਾਲੀ ਗੱਲ ਆ ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ।
ਵੇਖਿਆ? ਆਹ। ਉਦਾਂ ਕਹਿਣਾ ਵਾ ਵੀ ਮੈਂ ਠੀਕ ਨੀ ਗੀ, ਤੇ ਗੱਲਾਂ ਉੱਥੋਂ ਪੁੱਟ ਪੁੱਟ ਕਰਨੀਆਂ ਵੀ ਜਿੱਥੋਂ ਕਰਨ ਵਾਲੀਆਂ ਨਾ ਹੋਣ ਕਿਤੇ। ਹੁਣ ਜਿੱਦਾਂ ਦੀ ਰੋਟੀ ਹੈਗੀ ਆ ਨਾ, ਚੁੱਪ ਕਰਕੇ ਖਾ ਲਓ, ਏਦਾਂ ਦੀ ਮਿਲਣੀ ਆ। ਮੇਰੇ ਕੋਲ ਨਹੀਂ ਗਰਮ ਗਰਮ ਪੱਕਦੀਆਂ, ਜੇ ਗਰਮ ਗਰਮ ਪਕਾ ਪਕਾ ਮੂੰਹ 'ਚ ਦਵਾਂ ਨਾ ਤੇ ਜ਼ਬਾਨ ਹੋਰ ਤੇਜ਼ ਚੱਲਣ ਲੱਗ ਪੈਣੀ ਆ। ਇਹ ਏਦਾਂ ਹੀ ਚੰਗੀ ਆ।
ਚਲੋ ਤੇਰੀ ਮਰਜ਼ੀ ਭੈਣਾ, ਹੁਣ ਅਸੀਂ ਤੇ ਫਿਰ ਖਾਣੀ ਆ, ਢਿੱਡ ਨੂੰ ਝੋਕਾ ਤੇ ਦੇਣਾ ਹੀ ਆ। ਹੁਣ ਜੇ ਭੁੱਖ ਲੱਗੀ ਆ ਤੇ ਠੰਡੀ ਵੀ ਖਾਣੀ ਪੈਣੀ ਆ। ਕੀ ਕਰਨਾ ਹੁਣ ਫਿਰ? ਹੁਣ ਤੇਰੇ ਨਾਲ ਲੜਨਾ ਥੋੜਾ ਵਾ। ਤੂੰ ਤਾਂ ਗਾੜੀ ਵਾਰੇ ਨਹੀਂ ਆਉਣ ਦਿੰਦੀ ਵੀ ਚੱਲ ਮੈਂ ਮਾਤਾ ਦੋ ਫੁਲਕੇ ਲਾਹ ਦਿੰਨੀ ਆ। ਨਾ ਜੀ, ਇਹ ਗੱਲ ਤੇ ਕਰਨੀ ਨਹੀਂ, ਇਹ ਨਹੀਂ ਕੰਮ ਕਰਨਾ, ਇਹੋ ਖਵਾਲਣੀਆਂ ਉਹਨੇ ਠੰਡੀਆਂ ਹੀ। ਚਲੋ ਤੇਰੀ ਮਰਜ਼ੀ, ਕੋਈ ਗੱਲ ਨਹੀਂ, ਠੰਡੀ ਖਾ ਲੈਂਦੇ ਆ, ਹੋ ਜਾਣ, ਕੋਈ ਨਹੀਂ, ਖਾ ਲਾਂਗੇ ਠੰਡੀ, ਹੋਰ ਕੀ ਕਰਨਾ ਫਿਰ ਮੈਂ।
ਕੀ ਕਰਾਂ, ਪਿੰਡ ਗਈ ਨੂੰ ਵੀ ਨਾ ਕਿੰਨੇ ਹੀ ਦਿਨ ਹੋ ਗਏ ਆ, ਮੰਮੀ ਵੱਲ ਧਿਆਨ ਬਾਰ-ਬਾਰ ਜਾਂਦਾ ਵਾ। ਚੱਲ ਜੇ ਆਪਣੇ ਘਰ ਰਾਜੀ ਖੁਸ਼ੀ ਰਹਿਣ, ਨਹੁੰ ਸੇਵਾ ਕਰੇ ਤੇ ਮੇਰਾ ਵੀ ਧਿਆਨ ਨਾ ਜਾਵੇ ਵੀ ਕੋਈ ਨਹੀਂ ਨਹੁੰ ਪੁੱਤ ਸੇਵਾ ਕਰਦੇ ਆ। ਹੁਣ ਇਹ ਆ ਵੀ ਜੇ ਮੈਂ ਵੀ ਨਾ ਜਾਵਾਂ, ਉਹਦਾ ਹਾਲ ਕੌਣ ਪੁੱਛੇ? ਜੇ ਜਾਣ ਦਾ ਨਾਂ ਲੈਨੀ ਆ ਤੇ ਆਪਣੇ ਘਰ ਕਪੱਤ ਪੈ ਜਾਂਦਾ ਵਾ ਵੀ ਤੁਰ ਪਾ ਹੁਣ ਲੀੜੇ ਲੈ ਕੇ, ਤੇ ਕਰਾਂ ਤੇ ਕਰਾਂ ਮੈਂ ਕੀ? ਮੇਰੀ ਤੇ ਜਾਨ ਨਾ ਲੱਕੋਂ ਫਾਹੇ ਆਈ ਆ। ਦੱਸ, ਹੁਣ ਧੀਆਂ ਨਾ ਮਾਂ ਪਿਓ ਦਾ ਹਾਲ ਚਾਲ ਪੁੱਛਣ ਤੇ ਕਿੰਨੇ ਪੁੱਛਣਾ ਹੁੰਦਾ ਵਾ? ਪਤਾ ਨਹੀਂ ਇਹ ਬੰਦੇ ਨੂੰ ਕੀ ਹੋ ਗਿਆ ਵਾ, ਆਂਦਾ ਵੀ ਪਿੰਡ ਜਾ ਹੀ ਨਾ। ਫੋਨ ਕਰਕੇ ਤੇ ਪੁੱਛ ਲੈਨੀ ਆ, ਉਹ ਵਿਚਾਰੀ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ ਧੀਏ, ਫਿਕਰ ਨਾ ਕਰ, ਮੈਂ ਠੀਕ ਠਾਕ ਵਾਂ। ਪਰ ਜਿੰਨਾ ਚਿਰ ਜਾ ਕੇ ਮੈਂ ਅੱਖੀਂ ਨਹੀਂ ਵੇਖ ਕੇ ਆਉਂਦੀ, ਓਨਾ ਚਿਰ ਨਹੀਂ ਨਾ ਮੈਨੂੰ ਪਤਾ ਲੱਗਣਾ ਵੀ ਠੀਕ ਵਾ, ਉਹਦਾ ਧਿਆਨ ਰੱਖਦੇ ਵੀ ਆ ਕਿ ਨਹੀਂ ਰੱਖਦੇ। ਕੀ ਕਰਾਂ ਹੁਣ, ਸਮਝ ਨਹੀਂ ਮੈਨੂੰ ਆਉਣ ਡਈ ਮੈਂ ਕਿਹੜੇ ਪਾਸੇ ਨੂੰ ਜਾਵਾਂ। ਏਦਾਂ ਕਰਦੀ ਆ, ਉਹਦੇ ਨੂੰ ਕਹਿੰਦੀ ਆ ਵੀ ਆਪਣੇ ਪਿਓ ਨੂੰ ਸਮਝਾ, ਚੱਲ ਥੋੜੇ ਟਾਈਮ ਵਾਸਤੇ ਚੱਲ ਜਾਂਗੇ, ਘੰਟੇ ਦੇ ਵਿੱਚ ਹੀ ਹੋ ਕੇ ਆ ਜਾਂਗੇ। ਚੱਲ ਇੱਕ ਵਾਰ ਆਪਣੀ ਮਾਂ ਨੂੰ ਵੇਖ ਤੇ ਆਉਂਗੀ ਵੀ ਠੀਕ ਠਾਕ ਆ। ਮੁੰਡਾ ਸਮਝਾਊਗਾ, ਕੀ ਪਤਾ ਮਨ ਮਿਹਰ ਪੈ ਹੀ ਜਾਵੇ ਵੀ ਕੋਈ ਗੱਲ ਨਹੀਂ, ਨਿਆਣਾ ਕਹਿਣ ਡਿਆ ਵਾ, ਜਾਓ ਜਾ ਕੇ ਤੇ ਹੋ ਆਓ। ਏਦਾਂ ਹੀ ਕਰਦੀ ਆ, ਉਹਦੇ ਨੂੰ ਵੇਹਨੀ ਆ ਕਿੱਥੇ ਆ, ਉਹਨੂੰ ਕਹਿੰਨੀ ਆ ਵੀ ਜਾ, ਜਾ ਕੇ ਤਾਂ ਆਪਣੇ ਪਿਓ ਨੂੰ ਕਹਿ, ਫਿਰ ਜਾ ਕੇ ਨਾ ਹੋਊ ਤੇ ਮਾਂ ਪੁੱਤ ਹੀ ਹੋਵਾਂਗੇ। ਉਹਦੇ।
ਹਾਂਜੀ।
ਪੜ੍ਹਨ ਡਿਆ ਵਾ?
ਉਹ ਰਹਿ ਗਿਆ ਥੋੜਾ ਜਿਹਾ ਦਿੱਤਾ ਸੀ ਸਕੂਲ ਵਾਲਿਆਂ ਨੇ ਕੰਮ, ਉਹ ਡਿਆ ਸੀ ਕਰਨ।
ਚੱਲ ਉਹ ਤੇ ਠੀਕ ਵਾ, ਤੂੰ ਪੜ੍ਹਨ ਡਿਆ ਵਾ, ਪਰ ਮੇਰੀ ਗੱਲ ਸੁਣ, ਮੇਰਾ ਜੀ ਕਰਨ ਡਿਆ ਪਿੰਡ ਜਾਣ ਨੂੰ, ਤੇਰੀ ਨਾਨੀ ਨੂੰ ਵੇਖਣ ਨੂੰ।
ਹਾਂਜੀ।
ਹੁਣ ਕੀ ਪਤਾ ਧਿਆਨ ਰੱਖਦੇ ਆ ਕਿ ਨਹੀਂ ਰੱਖਦੇ। ਹੁਣ ਮੈਂ ਨਾ ਜਾ ਕੇ ਹਾਲ ਚਾਲ ਪੁੱਛੂੰਗੀ ਤੇ ਕਿੰਨੇ ਪੁੱਛਣਾ ਵਾ? ਤੇ ਮੇਰਾ ਪੁੱਤ ਏਦਾਂ ਕਰ ਹਾਂ, ਆਪਣੇ ਪਿਓ ਨੂੰ ਪੁੱਛ ਹਾਂ ਵੀ ਜੀ।
ਉਹ ਇੱਕ ਵਾਰੀ ਮੈਂ ਸਮਝਾਇਆ ਸੀ ਪਿਓ ਨੂੰ।
ਹਾਂ।
ਉੱਡ ਕੇ ਮੇਰੇ ਹੀ ਗਲ ਪੈ ਗਿਆ ਸੀਗਾ।
ਚੱਲ ਕੋਈ ਨਹੀਂ, ਹੌਸਲੇ ਜਿਹੇ ਨਾਲ ਪੁੱਛ ਲਾ, ਕੁਛ ਨਹੀਂ ਕਹਿੰਦਾ ਤੈਨੂੰ, ਖਾ ਤਾਂ ਨਹੀਂ ਚੱਲਿਆ। ਚੱਲ ਮਾਂ ਪੁੱਤ ਹੀ ਚੱਲ ਜਾਂਗੇ, ਥੋੜਾ ਟਾਈਮ ਲਾ ਕੇ ਤੇ ਆ ਜਾਂਗੇ।
ਖਾਣਾ ਕੀ, ਇਹ ਗੱਲਾਂ ਹੀ ਬੜੀਆਂ ਕਰਦਾ ਤੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨੂੰ ਹੋ ਕੀ ਗਿਆ ਵਾ। ਫਿਰ ਕੀ ਹੋ ਗਿਆ, ਮੈਂ ਕਿਹੜਾ ਉੱਥੇ ਜਾ ਕੇ ਰਹਿ ਹੀ ਪੈਣਾ ਵਾ। ਹੁਣ ਮਾਂ ਪਿਓ ਦਾ ਹਾਲ ਚਾਲ ਤੇ ਪੁੱਛਣਾ ਹੀ ਹੁੰਦਾ ਵਾ, ਜੇ ਧੀਆਂ ਨਾ ਪੁੱਛਣਾ ਤੇ ਕਿੰਨੇ ਪੁੱਛਣਾ ਵਾ?
ਤੇ ਕੋਈ ਨਹੀਂ, ਹੁਣ ਤੁਹਾਡੇ ਕਹਿਣ ਤੇ ਇੱਕ ਵਾਰੀ ਮੈਂ ਚੱਲ ਜਾਂਦਾ ਵਾਂ। ਮੈਨੂੰ ਇੰਨੀ ਗੱਲ ਦਾ ਪਤਾ ਵਾ, ਸਿੱਧੇ ਮੂੰਹ ਗੱਲ ਤੇ ਨਹੀਂ ਕਰਨੀ।
ਚੱਲ ਹੌਲੀ ਨਾਲ ਪੁੱਛ ਲਈ, ਜੇ ਗਰਮ ਵੀ ਹੋਣਗੇ ਨਾ ਤੂੰ ਚੁੱਪ ਕੀਤਾ ਰਵੀਂ ਤੇ ਕਹੀਂ ਕੋਈ ਨਹੀਂ ਪਾਪਾ, ਘੰਟੇ ਦੇ ਵਿੱਚ ਹੋ ਕੇ ਤੇ ਅਸੀਂ ਵਾਪਸ ਆ ਜਾਂਗੇ।
ਚਲੋ ਫਿਰ ਕਹਿਣਾ ਇੱਕ ਵਾਰੀ ਮੈਂ ਤੁਹਾਡੇ ਕਹਿਣ ਤੇ। ਹੈ ਕਿੱਥੇ ਹੁਣ, ਬੈਠੇ ਕਿੱਥੇ?
ਪਤਾ ਨਹੀਂ, ਮੈਨੂੰ ਕਿਤੇ ਬਾਹਰ ਹੀ ਹੋਣੇ ਆ। ਮੈਨੂੰ ਇਹ ਆ ਵੀ ਜੇ ਮੈਂ ਪੁੱਛਿਆ ਨਾ, ਉਹਨੇ ਭੱਜ ਕੇ ਮੇਰੇ ਗਲ ਪੈ ਜਾਣਾ ਵਾ ਵੀ ਤੈਨੂੰ ਪੇਕਿਆਂ ਦਾ ਹੀ ਆਸਰਾ ਰਹਿੰਦਾ ਵਾ, ਤੇ ਮੈਂ ਕਦੋਂ ਦੀ ਗਈ ਆ ਤੇਰੇ ਸਾਹਮਣੇ, ਫੋਨ ਤੇ ਹਾਲ ਚਾਲ ਪੁੱਛ ਲੈਂਦੀ ਆ। ਤੈਨੂੰ ਪਤਾ ਹੀ ਆ ਤੇਰੀ ਨਾਨੀ ਦੇ ਕੀ ਹਾਲਾਤ ਵਾ, ਕਿੱਦਾਂ ਚੁੱਕ ਕੇ ਬਾਹਰੋਂ ਤਾਂ ਆਪਾਂ ਅੰਦਰ ਕੀਤੀ ਸੀ।
ਉਹ ਸਾਂਭਣ ਵਾਲੇ ਹੋਣ ਤੇ ਸਾਨੂੰ ਲੋੜ ਹੀ ਨਾ ਪਵੇ।
ਉਹੀ ਤਾਂ ਗੱਲ ਵਾ, ਆਂਦੇ ਹੀ ਆ ਵੀ ਸਭ ਕੁਝ ਸਾਨੂੰ ਦੇਤਾ ਵਾ, ਹੁਣ ਮਾਤਾ ਵਾਧੂ ਹੋ ਗਈ ਆ, ਹੁਣ ਠੇਡਿਆਂ ਨਾਲ ਰੇੜਨ ਡਏ ਆ ਉਹਨੂੰ। ਹੱਦ ਵਾਲੀ ਗੱਲ ਵਾ।
ਸਾਰੇ ਪੁਆੜੇ ਨਾ ਮਾਮੀ ਦੇ ਆ, ਕਦਰ ਹੀ ਹੈ ਨਹੀਂ ਗੀ ਵੱਡਿਆਂ ਬਜ਼ੁਰਗਾਂ ਦੀ ਕਿ ਕਿੱਦਾਂ ਕਰਨੀ।
ਇੰਨਾ ਨਹੀਂ ਪਤਾ ਵੀ ਉਹਨੇ ਸਭ ਕੁਝ ਬਣਾਇਆ ਵਾ ਘਰ ਦਾ, ਪੈਲੀ ਬੰਨਾ ਸਾਨੂੰ ਬਾਹਰ ਬਣਾ ਕੇ ਦਿੱਤਾ ਵਾ, ਘਰ ਬਣਾ ਕੇ ਦਿੱਤਾ ਵਾ, ਆਣ ਕੇ ਹੱਥ ਲਾਉਣ ਦੀ ਲੋੜ ਨਹੀਂ ਪਈ।
ਨਾਨੀ ਵਿਚਾਰੀ ਨੇ ਕਿਹੜਾ ਅਜੇ ਕਿ 20-30 ਸਾਲ ਜੀਣਾ ਵਾ।
ਜਿਹੜੇ ਇਹਨਾਂ ਦੇ ਹਾਲਾਤ ਵਾ, ਮੈਨੂੰ ਤੇ ਉਮੀਦ ਨਹੀਂ ਵੀ ਉਹ 2 ਸਾਲ ਵੀ ਕੱਢੂਗੀ ਜਿੱਦਾਂ ਇਹ ਕਰਦੇ ਆ ਉਹਦੇ ਨਾਲ।
ਉਹ ਵੀ ਔਖੇ ਆ, ਪਰ ਕੋਈ ਨਹੀਂ, ਤੁਹਾਡੇ ਕਹਿਣ ਤੇ ਇੱਕ ਵਾਰੀ ਮੈਂ ਕਹਿ ਦੇਣਾ ਪਾਪਾ ਨੂੰ ਜਾ ਕੇ।
ਹੁਣ ਹੈ ਤਾਂ ਔਖੀ ਆ, ਇਹਨੂੰ ਜੀਂਦੀ ਨੂੰ ਕਿੱਦਾਂ ਅੰਤਰਾ ਘਰੋਂ ਬਾਹਰ ਕੱਢ ਦਈਏ, ਘਰੇ ਹੀ ਰਹਿਣਾ ਵਾ। ਮੈਂ ਤਾਂ ਉਹਨੂੰ ਕਿਹਾ ਸੀ 4 ਦਿਨ ਮੇਰੇ ਕੋਲ ਆ ਜਾ, ਫੇਰ ਉਹ ਕਹਿੰਦੀ ਨਹੀਂ ਬੁਰੇ ਲੱਗੀਦਾ ਵਾ ਤੇਰੇ ਕੋਲ ਧੀਏ, ਮੈਂ ਕਿੱਦਾਂ ਆਣ ਕੇ ਬਹਿ ਜਾ।
ਤੇ ਫਿਰ ਕੀ, ਇੱਥੇ ਕਿਹੜਾ ਕੋਈ ਹੈਗਾ ਗਵਾਂਢ ਮੱਥਾ ਜਿਹਨੇ ਵੇਖ ਲੈਣਾ ਵਾ।
ਮੈਂ ਤੇ ਬਥੇਰਾ ਕਿਹਾ ਵਾ।
ਤਿੰਨ ਤੇ ਆਪਾਂ ਜੀ ਆ ਇੱਥੇ।
ਉਹ ਵੀ ਨਹੀਂ ਮੰਨਦੀ, ਆਂਦੀ ਧੀਏ ਤੂੰ ਤੇ ਲੈ ਜਾਏਂਗੀ, ਪ੍ਰਾਹੁਣਾ ਨੱਕ ਬੁੱਲ ਵੱਟੂਗਾ, ਚੰਗੇ ਲੱਗੀਦਾ।
ਇਹ ਆ ਜਾ, 10 ਦਿਨ ਰੋਟੀ ਤੇ ਖਾਏਂਗੀ ਚੰਗੀ ਤਰ੍ਹਾਂ।
ਚੱਲ ਕੋਈ ਨਹੀਂ, ਜਾਵਾਂਗੇ ਨਾ ਫੇਰ ਉਹਨੂੰ ਸਮਝਾਵਾਂਗੇ।
ਕੋਈ ਨਹੀਂ, ਕਹਿਣਾ ਮੈਂ ਪਾਪਾ ਨੂੰ ਤੁਹਾਡੇ ਕਹਿਣ ਤੇ।
ਹੌਲੀ ਨਾ ਸਮਝਾਵੀਂ ਮੇਰਾ ਪੁੱਤ।
ਕੋਈ
ਚੱਲ ਮੁੰਡਾ ਸਮਝਾਊਗਾ, ਕੀ ਪਤਾ ਮਨ ਮੇਰੇ ਪੈ ਹੀ ਜਾਵੇ। ਅਜੇ ਤੇ ਇਹ ਚੰਗਾ ਵਾ ਜਿਹੜਾ ਕਹਿੰਦਾ ਕੋਈ ਨਹੀਂ ਮੈਂ ਪਾਪਾ ਨੂੰ ਕਹਿਣਾ ਵਾ, ਇਹਨੇ ਮੇਰੇ ਨਾਲ ਚੱਲ ਵੀ ਜਾਣਾ ਵਾ ਜੇ ਮੰਨ ਜਾਣਗੇ ਤੇ। ਚੱਲ ਫਿਰ ਮਾਂ ਪੁੱਤ ਜਾ ਕੇ ਤੇ ਹੋ ਆਵਾਂਗੇ ਆਪਾਂ।
ਓਏ ਆ ਪੁੱਤ ਉਹਦੇ।
ਤੁਸੀਂ ਕੀ ਬੈਠੇ ਜੀ ਬਾਹਰ ਗਰਮੀ 'ਚ?
ਹਵਾ ਚੱਲਣ ਡਈ ਸੀ, ਮੈਂ ਨਾ ਅੰਦਰ ਲੰਮੇ ਪੈ ਪੈ ਕੇ ਨਾ ਤੇ ਮੇਰੇ ਮੌਰ ਜਿਹੜੇ ਆਕੜ ਗਏ ਸੀ ਤੇ ਮੈਂ ਕਿਹਾ ਚੱਲ ਬਾਹਰ ਬਹਿਨਾ ਵਾਂ 10 ਮਿੰਟ।
ਉਹ ਤੇ ਠੀਕ ਆ, ਤੇ ਮੰਮੀ ਕਹਿਣ ਡਈ ਸੀ ਕਿ ਮਾੜਾ ਨਾਨਕੇ ਹੋਈਏ ਆਪਾਂ ਤਿੰਨੇ।
ਤੇਰੀ ਮਾਂ ਦਾ ਜਿਹੜਾ ਦਿਮਾਗ ਆ ਨਾ ਖਰਾਬ ਹੋ ਗਿਆ ਵਾ, ਉਹਦਾ ਦਿਮਾਗ ਨਹੀਂ ਆ ਕੰਮ ਕਰਦਾ ਹੁਣ।
ਉਹ ਮੰਮੀ ਦਾ ਨਿਗਾਹ ਖਰਾਬ ਹੋਇਆ, ਪਰ ਤੁਸੀਂ ਇੱਕ ਵਾਰੀ ਤੁਹਾਨੂੰ ਜਾਣਾ ਤਾਂ ਚਾਹੀਦਾ ਨਾ। ਕੱਲ ਨੂੰ ਇਹ ਤਾਂ ਨਾ ਕਹਿਣਗੇ ਉਹ ਨਹੀਂ ਆਇਆ ਤੇ ਹਿੱਸੇ ਮੰਗਦਾ ਫਿਰਦਾ ਵਾ।
ਗੱਲ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਮੈਂ ਨਹੀਂ ਜਾਣਾ, ਤੁਸੀਂ ਮਾਂ ਪੁੱਤਾਂ ਨੇ ਜਾਣਾ ਤੇ ਚੱਲ ਜਾਓ, ਠੀਕ ਆ ਨਾ? ਤੇ ਬਾਰ-ਬਾਰ ਕਹਿਣ ਦਾ ਕੋਈ ਫਾਇਦਾ ਨਹੀਂ ਹੈ।
ਉਹ ਤੇ ਮੰਮੀ ਨੂੰ ਪਹਿਲਾਂ ਵੀ ਕਿਹਾ ਸੀ ਮੈਂ, ਪਾਪਾ ਨੇ ਮੰਨਣਾ ਤਾਂ ਹੈ ਨਹੀਂ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਕੱਲ ਨੂੰ ਕਿਤੇ ਮੰਨ ਲਓ ਕਿ ਜੇ ਕਿਤੇ ਗਏ ਤੇ ਉਹਨਾਂ ਨੇ ਕਹਿਣਾ ਇਹ ਤੇ ਪ੍ਰਾਹੁਣਾ ਤੇ ਆਉਂਦਾ ਨਹੀਂ ਰਿਹਾ ਤੇ ਹਿੱਸੇ ਮੰਗਦਾ ਫਿਰਦਾ ਸਾਡੇ ਕੋਲ, ਕਦੀ ਇਹਨੂੰ ਗੱਲਾਂ ਕਰਦਾ, ਆਪ ਕਦੀ ਵੜਿਆ ਨਹੀਂ।
ਨਹੀਂ ਵੜਨ ਦਾ ਕੀ ਸੀ, ਜਦੋਂ ਜ਼ਿਆਦਾ ਤੇ ਲਿਖਣ ਲੱਗੀ ਸੀ ਮੁੰਡੇ ਦੇ ਨਾਂ, ਮੈਨੂੰ ਪੁੱਛਦੀ ਤੇ ਸਹੀ, ਮੈਂ ਜਵਾਈ ਹਾਂ ਉਹਦਾ।
ਉਹ ਕੀ ਪਤਾ, ਤੁਸੀਂ ਜਾਓ ਹੁਣ ਕਰੋ ਗੱਲ ਉਹਦੇ ਨਾਲ, ਕੀ ਪਤਾ ਮਨ ਮੇਰ ਪੈ ਹੀ ਜਾਵੇ ਤੁਹਾਡੀ ਗੱਲ ਬਣ ਜੇ।
ਓਏ ਉਹਨੇ ਹੱਥ ਵਢਾ ਤੇ ਹੁਣ ਉਹਦੇ ਪੱਲੇ ਕੀ ਆ? ਕੱਖ ਵੀ ਨਹੀਂ ਉਹਦੇ ਪੱਲੇ ਹੁਣ।
ਉਹ ਚਲੋ,
ਮੇਰੀ ਇੱਕ ਗੱਲ ਸੁਣ ਲਾ, ਮੈਂ ਤਾਂ ਨਹੀਂ ਉੱਥੇ ਜਾਣਾ।
ਉਹ ਸਾਲ ਦੋ ਸਾਲ ਰਹਿ ਗਏ ਆ ਨਾਨੀ ਦੇ, ਚੰਗੀ ਤਰ੍ਹਾਂ ਕੱਢਣੇ ਉਹਨੇ ਵਿਚਾਰੀ ਨੇ।
ਭਾਵੇਂ ਯਾਰ 6 ਮਹੀਨੇ ਕੱਢੇ ਹਾਂ, ਜਦੋਂ ਤੈਨੂੰ ਮੈਂ ਕਹਿ ਤਾ ਵੀ ਨਹੀਂ ਜਾਣਾ ਤੇ ਨਹੀਂ ਜਾਣਾ। ਸਾਡੇ ਕੋਲ ਨਾ ਲਵੇਰਾ ਹੈ ਨਹੀਂ ਆ। ਜੇ ਉਹਨੇ ਜਾਣਾ ਵਾ ਨਾ ਤੇ ਉਹਨਾਂ ਕੋਲ ਲੱਖ ਰੁਪਈਆ ਫੜ ਲਿਆਏ।
ਕਿੰਨਾ?
ਲੱਖ।
ਲੱਖ ਰੁਪਈਆ। ਉਹ ਭਾਵੇਂ ਵੇਖਣ ਜਦੋਂ ਗੱਲ ਉੱਥੇ ਕੀਤੀ ਤੇ ਮੁੱਕਰ ਜਾਣ ਭਾਵੇਂ।
ਤੇ ਮੁੱਕਰ ਜਾਣਗੇ ਤੇ ਫਿਰ ਮਾਂ ਤੇਰੀ ਨੂੰ ਵੜਨ ਨਹੀਂ ਮੈਂ ਦਿੰਦਾ ਉੱਥੇ।
ਹੁਣ ਪਤਾ ਨਹੀਂ, ਹੁਣ ਮੰਮੀ ਨਾਲ ਕਰੋ ਗੱਲ ਜੇ ਕਰਨੀ ਆ ਤੇ। ਆਪਣੇ ਘਰ ਨਾ ਕਪੱਤ ਪਾ ਲਿਓ ਹੁਣ।
ਕਪੱਤ ਤੇ ਫਿਰ ਪੈਣਾ ਹੀ ਆ, ਜਦੋਂ ਇਹ ਹਟਦੀ ਨਹੀਂ, ਕਹਿੰਦੀ ਮੈਂ ਜਾਣਾ ਹੀ ਜਾਣਾ। ਤੇ ਜੇ ਇਹਨੇ ਜਾਣਾ ਵਾ ਤੇ ਉਹਨਾਂ ਕੋਲ ਲੱਖ ਰੁਪਈਆ ਲੈ ਆਏ ਤੇ ਲਿਆ ਕੇ ਤੇ ਮੱਝ ਤੇ ਬੰਨੀਏ ਆਪਣੇ ਇੱਥੇ।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ ਮੰਮੀ ਨਾਲ।
ਵੇਖਾਂ ਹੁਣ ਨੀਵੀਂ ਪਾ ਲਈ ਕਿ ਨਹੀਂ। ਕਰਦਾ ਮੰਮੀ ਨਾਲ ਗੱਲ, ਮੈਨੂੰ ਪਹਿਲਾਂ ਪਤਾ ਉਹ ਨੰਗ ਹੈਗੇ, ਉਹਨਾਂ ਕੋਲ ਕੀ ਲੈਣਾ ਉਹਨਾਂ ਕੋਲ।
ਮੁੰਡਾ ਆਇਆ ਹੀ ਨਹੀਂਗਾ ਜੀ।
ਮੰਮੀ, ਗੱਲ ਸੁਣੋ ਮੇਰੀ।
ਹਾਂ।
ਮੈਂ ਗਿਆ ਸੀ ਪਾਪਾ ਵੱਲ। ਤੁਸੀਂ ਤੇ ਮੈਨੂੰ ਘਲਾਤਾ ਨਾ ਕਿ ਪੁੱਛਿਆ।
ਕੀ ਆਂਦੇ ਆ? ਆਹੋ।
ਪਹਿਲਾਂ ਤੇ ਪਿਆ ਮੇਰੇ ਗਲ।
ਅੱਛਾ।
ਤੇ ਬਾਅਦ 'ਚ ਕਹਿੰਦਾ ਕਿ ਉੱਥੋਂ ਲੱਖ ਰੁਪਈਆ ਲਿਆਓ, ਉਹ ਲਿਆਉਣਾ ਰਵੇਲਾ ਲਿਆਉਣਾ ਵਾ।
ਲੱਖ ਰੁਪਈਆ ਲਿਆਓ?
ਆਹੋ।
ਦੱਸ, ਇਹਦਾ ਦਿਮਾਗ ਖਰਾਬ ਹੋ ਗਿਆ ਵਾ? ਮੈਂ ਲੱਖ ਕਿੱਦਾਂ ਮੰਗੂੰਗੀ? ਮਾਂ ਮੇਰੀ ਮੰਜੇ ਤੇ ਬੈਠੀ ਆ।
ਆਂਦਾ ਨਹੀਂ ਤੇ ਫਿਰ ਮੈਂ ਇਹਨੂੰ ਨਹੀਂ ਜਾਣ ਦੇਣਾ ਜੇ ਮੈਨੂੰ ਲੱਖ ਰੁਪਈਆ ਨਾ ਮਿਲਿਆ ਤੇ।
ਹੈ ਕਿੱਥੇ ਪਿਓ ਤੇਰਾ ਹੁਣ?
ਹਾਂ, ਬਾਹਰ ਬੈਠਾ ਹੁਣ ਅੰਦਰ ਚਲ ਗਿਆ ਹੀ ਕਿਤੇ।
ਤੇ ਤੂੰ ਗਾੜੀਆਂ ਗੱਲਾਂ ਦੋ ਚਾਰ ਕਰਨੀਆਂ ਸੀ ਨਾ ਵੀ ਲੱਖ ਕਿੱਥੋਂ ਲਿਆਉਣਾ ਵਾ।
ਮੈਂ ਤਾਂ ਸੁਣ ਕੇ ਸ਼ੌਕ ਹੋ ਗਿਆ, ਮੈਂ ਕਿਹਾ ਇਹ ਕਿੱਥੋਂ ਗੱਲ ਕਰਤੀ ਅੱਜ।
ਮੈਨੂੰ ਤੇ ਆਪ ਹੈਰਾਨਗੀ ਹੋਣ ਡਈ ਸੁਣ ਕੇ, ਇਹ ਲੱਖ ਰੁਪਈਆ ਲੈ ਕੇ ਆਓ। ਆਪਣੇ ਘਰ ਸਭ ਕੁਝ ਹੈਗਾ ਵਾ, ਕਿਉਂ ਭੁੱਖ ਖਿਲਾਰਨੀ ਆ?
ਐਡੀ ਵੰਗਾਰ ਪਾਤੀ ਅੱਜ।
ਨਹੀਂ, ਉਹ ਤੇ ਸਿੱਧੇ ਮੂੰਹ ਖਵਾਉਂਦੀ ਨੀ ਗੀ, ਮਾਂ ਮੇਰੀ ਨੂੰ ਰੋਟੀ ਨਹੀਂ ਦਿੰਦੀ, ਮੈਨੂੰ ਤਾਂ ਲੱਖ ਉਹਨੇ ਜਾਂਦਿਆਂ ਫੜਾ ਦੇਣਾ, ਪਿਆਲਾ ਲੈ ਜਾ।
ਪਿਓ ਦਾ ਮੈਨੂੰ ਪਤਾ ਨਾ, ਪਿਓ ਨੂੰ ਪਤਾ ਹੈ ਕਿ ਲੱਖ ਰੁਪਈਆ ਮਿਲਣਾ ਤਾਂ ਹੈ ਨਹੀਂ ਆ, ਤੇ ਜੇ ਨਾ ਮਿਲਿਆ ਤੇ ਜਾਣ ਮੈਨੂੰ ਵੀ ਦੇਣਾ, ਗੱਲ ਹਾਂ ਵਾ ਵਿਚਲੀ।
ਹੁਣ ਦੱਸ ਮੈਂ ਕੀ ਕਰਾਂ? ਮੈਂ ਤਾਂ ਲੱਕੋਂ ਫਾਹੇ ਆ ਗਈ ਆ।
ਆਂਦਾ ਜੇ ਲੱਖ ਰੁਪਈਆ ਨਾ ਮਿਲਿਆ ਤੇ ਫਿਰ ਮੈਂ ਜਾਣ ਤੇਰੀ ਮਾਂ ਨੂੰ ਨਹੀਂ ਗਾ ਦੇਣਾ।
ਜਾਨੀ ਆ ਨਾ, ਮੈਂ ਇਹਦੇ ਨਾਲ ਗੱਲ ਕਰਦੀ ਆ ਵੀ ਮਹਾਰਾਜ ਨੇ ਸਭ ਕੁਝ ਦਿੱਤਾ ਵਾ, ਕਿਉਂ ਏਦਾਂ ਦੀਆਂ ਗੱਲਾਂ ਕਰਦੇ ਜੇ?
ਪਤਾ ਨਹੀਂ ਜੇ ਹੁਣ ਮੈਂ ਤਾਂ ਸੁਣ ਕੇ ਹੱਕਾ ਬੱਕਾ ਹੋ ਗਿਆ ਵਾਂ, ਪਰ ਤੁਸੀਂ ਆਪਣੇ ਵਾਲੀ ਇੱਕ ਗੱਲ ਕਰ ਆਓ।
ਕੋਈ ਗੱਲ ਨਹੀਂ, ਮੈਂ ਜਾਨੀ ਆ ਫਿਰ, ਆਪ ਹੀ ਕਰਦੀ ਆ ਏਦਾਂ ਗੱਲ।
ਮੇਰੀ ਗੱਲ ਸੁਣੋ, ਤੁਸੀਂ ਸਿਆਣੇ ਬਿਆਣੇ ਜੇ, ਜੇ ਮੁੰਡਾ ਆ ਹੀ ਗਿਆ ਸੀ ਵੀ ਨਾਨਕੇ ਜਾਣਾ ਵਾ ਤੇ ਤੁਸੀਂ ਉਹਨੂੰ ਸੁਨਾਹ ਕਿਹੜਾ ਦਿੱਤਾ ਵਾ? ਇਹ ਲੱਖ ਰੁਪਈਆ ਲੈ ਕੇ ਆਊਗੀ ਤੇ ਫੇਰ ਵਾ। ਤੁਸੀਂ ਆਪ ਸਿਆਣੇ ਜੇ, ਕਿੱਦਾਂ ਲੱਖ ਜਾ ਕੇ ਮੰਗਾਂ? ਮਾਂ ਮੇਰੀ ਤੇ ਮੰਜੇ ਤੇ ਪਈ ਆ। ਜੇ ਉਹ ਭਰਜਾਈ ਮੇਰੀ ਚੰਗੀ ਹੋਵੇ ਨਾ, ਉਹਨੂੰ ਰੋਟੀ ਦਵੇ ਤੇ ਲੱਖ ਰੁਪਈਆ ਮੈਨੂੰ ਉਹਨੇ ਜਾਂਦਿਆਂ ਫੜਾ ਦੇਣਾ ਵਾ। ਆਹ ਤੇ ਤੁਸੀਂ ਨਾ ਟੁਚਰ ਡਾਉਣ ਵਾਲੀ ਗੱਲ ਕੀਤੀ ਆ ਵੀ ਇਹਨੂੰ ਲੱਖ ਮਿਲਣਾ ਨਹੀਂਗਾ ਤੇ ਪੇਕੇ ਵੀ ਛਡਾ ਦੂੰਗਾ।
ਮੇਰੀ ਗੱਲ ਸੁਣ, ਭਰਾ ਤੇਰੇ ਨੂੰ ਲੱਖਾਂ ਕਰੋੜਾਂ ਰੁਪਈਆਂ ਦੀ ਜਾਇਦਾਦ ਦੇ ਦਿੱਤੀ ਆ ਤੇਰੀ ਮਾਂ ਨੇ, ਤੇ ਤੈਨੂੰ ਲੱਖ ਰੁਪਈਆ ਨਹੀਂ ਦੇ ਸਕਦੇ?
ਮੇਰੀ ਸੁਣੋ ਗੱਲ, ਮੈਨੂੰ ਸਭ ਕੁਝ ਦਿੱਤਾ ਸੀ ਉਹਨਾਂ ਨੇ, ਕੀ ਨਹੀਂ ਦਿੱਤਾ ਦੱਸੋ ਨਾ ਤੁਸੀਂ।
ਕੀ ਦਾਜ ਦਿੱਤਾ ਸੀ?
ਗੱਲਾਂ ਬਾਰ-ਬਾਰ ਨਾ ਕਰਿਆ ਕਰੋ।
ਦਿੱਤਾ ਸੀ ਤੈਨੂੰ।
ਕੀ ਇਹ ਕਿਹਦਾ ਆਇਆ ਵਾ ਜਹਾਜ਼, ਦੱਸੋ ਮੈਨੂੰ। ਐਵੇਂ ਨਾ ਬੇਫਾਲਤੂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਰਿਸ਼ਤੇਦਾਰੀਆਂ ਮਿਲਦਿਆਂ ਚੰਗੀਆਂ ਲੱਗਦੀਆਂ ਵਾ। ਫਿਰ ਕੀ ਹੋ ਗਿਆ ਜੇ ਮੇਰੀ ਮਾਂ ਮੰਜੇ ਤੇ ਪੈ ਗਈ ਆ ਤੇ?
ਮਾਂ ਹੀ ਮੰਜੇ ਤੇ ਪਈ ਆ, ਬਾਕੀ ਭਰਾ ਭਰਜਾਈ ਚੰਗੇ ਭਲੇ ਆ। ਲੱਖ ਰੁਪਈਆ ਹੀ ਆ, ਇਹ ਏਡੀ ਵੱਡੀ ਰਕਮ ਆ?
ਮਾਂ ਪਿਓ ਹੀ ਦਿੰਦੇ ਹੁੰਦੇ ਆ ਧੀਆਂ ਨੂੰ। ਭਰਾ ਭਰਜਾਈਆਂ ਜਿਹੜੇ ਆ ਨਾ, ਇਹ ਮੁੜ ਕੇ ਸ਼ਰੀਕੇ ਦਾ ਸਾਕ ਬਣ ਜਾਂਦੇ ਆ, ਉਹ ਨੀ ਬਾਤ ਪੁੱਛਦੇ ਹੁੰਦੇ।
ਨਹੀਂ, ਜੇ ਤੇਰਾ ਸ਼ਰੀਕੇ ਦਾ ਸਾਕ ਤੂੰ ਕਹਿਣ ਡਈ ਆ ਤੇ ਫਿਰ ਤੂੰ ਉੱਥੇ ਕਰਨ ਕੀ ਜਾਣਾ?
ਜਿੰਨਾ ਚਿਰ ਮੇਰੀ ਮਾਂ ਜਿੰਦੀ ਆ ਨਾ, ਓਨਾ ਚਿਰ ਤੇ ਮੈਨੂੰ ਜਾਣਾ ਪੈਣਾ ਵਾ।
ਮਾਂ, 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 ਮਾਂ ਨੂੰ ਕਹਿ ਵੀ ਲੱਖ ਰੁਪਈਆ ਦੇ ਉੱਥੋਂ।
ਉਹ ਵਿਚਾਰੀ ਕਿੱਥੋਂ ਦਵੇ ਲੱਖ? ਜੇ ਲੱਖਾਂ ਉਹਦੇ ਕੋਲ ਹੋਣ ਨਾ, ਤੇ ਇਹਨਾਂ ਦੋਵਾਂ ਜਣਿਆਂ ਦੀਆਂ ਗੱਲਾਂ ਕਿਉਂ ਕਰਾਵੇ? ਹਾਂ, ਗੱਲਾਂ ਨਾ ਕਰਿਆ ਕਰੋ। ਜੇ ਆਪ ਨਹੀਂ ਜਾਣਾ ਤੇ ਮੇਰੇ ਨਾਲ ਮੁੰਡੇ ਨੂੰ ਹੀ ਘੱਲ ਦੋ।
ਮੁੰਡੇ ਨੇ ਨਹੀਂ ਜਾਣਾ। ਜੇ ਮੁੰਡੇ ਨੂੰ ਖੜਨਾ ਨਾ ਨਾਲ ਤੇ ਲੱਖ ਰੁਪਈਆ ਲੈ ਕੇ ਆਈਂ, ਤੈਨੂੰ ਮੈਂ ਦੱਸਦਾ।
ਮੈਨੂੰ ਇਹ ਇੱਕ ਗੱਲ ਦੱਸੋ ਵੀ ਲੱਖ ਰੁਪਈਆ ਤੁਸੀਂ ਕਰਨਾ ਕੀ ਆ? ਕਿਹੜੀ ਗਰਜੇ ਲਾਉਣਾ ਵਾ?
ਇਹ ਗੱਲ ਤੇਰੇ ਮੁੰਡੇ ਨੂੰ ਵੀ ਦੱਸੀ ਆ ਵੀ ਪੁੱਤ ਮੱਝ ਲਿਆਉਣੀ ਆ, ਮੱਝ।
ਮੇਰੀ ਸੁਣੋ ਗੱਲ, ਜਿਹੜੀ ਪਹਿਲਾਂ ਮੱਝ ਬੱਧੀ ਆ ਉਹਨੂੰ ਤਾਂ ਪੱਠੇ ਪੈਂਦੇ ਨਹੀਂਗੇ, ਤੇ ਹੋਰ ਲਿਆ ਕੇ ਕਿੱਲੇ ਤੇ ਬੰਨ੍ਹ ਦੋ। ਸੂਟ ਬੂਟ ਪਾ ਕੇ ਤੇ ਤਿਆਰ ਹੋ ਕੇ ਰਹਿਣਾ ਵਾ। ਮੱਝ ਲਿਆਉਣੀ ਆ ਤੁਸੀਂ।
ਪੱਠੇ ਪੈਣ ਜਾਂ ਨਾ ਪੈਣ, ਠੀਕ ਆ ਕਿ ਨਹੀਂ?
ਉਹਨਾਂ ਨੇ ਮੱਝਾਂ ਦਿੱਤੀਆਂ ਸੀ ਤੁਹਾਨੂੰ, ਦਿੱਤੀਆਂ ਸੀ ਨਾ ਦੋ ਮੱਝਾਂ। ਹੁਣ ਘੜੀ ਘੜੀ ਨਹੀਂ ਦਿੱਤੀਆਂ ਜਾਂਦੀਆਂ, ਘਰਾਂ ਵਰਗੇ ਹੀ ਘਰ ਵਾ। ਜੇ ਤੁਹਾਡੀ ਭੈਣ ਆਣ ਕੇ ਘੜੀ ਘੜੀ ਕਵੇ।
ਮੇਰੀ ਗੱਲ ਸੁਣ, ਲੱਖ ਰੁਪਈਆ ਲਿਆਉਣਾ ਵਾ ਕਿ ਨਹੀਂ ਲਿਆਉਣਾ? ਜੇ ਲਿਆਏਂਗੀ ਤੇ ਮੁੜ ਕੇ ਵਾਪਸ ਕਰ ਦਾਂਗੇ।
ਮੈਨੂੰ ਪਤਾ ਵਾ ਮੇਰੇ ਭਰਾ ਭਰਜਾਈ ਨੇ ਕਿੱਥੋਂ ਦੇਣਾ ਵਾ ਲੱਖ। ਮੈਨੂੰ ਬਾਰ-ਬਾਰ ਕਿਉਂ ਮਜਬੂਰ ਕਰਨ ਡਏ ਜੇ ਵੀ ਇਹ ਪੇਕੇ ਨਾ ਜਾਵੇ, ਪੇਕੇ ਛੱਡ ਦੇ, ਇਹੋ ਚਾਹੁੰਦੇ ਜੇ ਤੁਸੀਂ?
ਉਹ ਤੂੰ ਵੇਖ ਲੈ ਹੁਣ ਗਾੜੀ ਕਿੱਦਾਂ ਕਰਨੀ ਆ।
ਕਿੱਦਾਂ ਕੀ ਕਰਨੀ ਆ? ਜੇ ਤੁਸੀਂ ਨਹੀਂ ਨਾਲ ਜਾਣਾ ਤਾਂ ਮੁੰਡੇ ਨੂੰ ਜਾ ਲੈਣ ਦਿਓ। ਅੱਵਲ ਤੇ ਤੁਹਾਡਾ ਫਰਜ਼ ਬਣਦਾ ਵਾ ਜਾਣ ਦਾ ਨਾਲ।
ਮੇਰੇ ਨਾਲ ਕਿਹੜਾ ਕੋਈ ਚੱਜ ਦਾ ਕੰਮ ਕੀਤਾ?
ਕੀ ਮਾੜਾ ਕੀਤਾ ਤੁਹਾਡੇ ਨਾਲ, ਦੱਸੋ ਨਾ।
ਤੈਨੂੰ ਨਹੀਂ ਪਤਾ ਵੀ ਕਿਹੜੀ ਗੱਲੋਂ ਮੈਂ ਇੱਥੋਂ ਜਾਣੋਂ ਹਟਿਆ ਵਾਂ? ਜਦੋਂ ਜਾਈਏ ਮਸਰਾਂ ਦੀ ਦਾਲ ਗਾੜੀ ਮੱਥੇ ਮਾਰਦੇ ਆ।
ਨਾ ਤੁਸੀਂ ਖਾਣ ਵਾਸਤੇ ਜਾਣਾ ਵਾ? ਭੈਣ ਭਰਾ ਕੋਈ ਮਾਇਨੇ ਨਹੀਂ ਰੱਖਦੇ? ਤੁਹਾਨੂੰ ਮੈਂ ਖੜਦੀ ਨੀ ਗੀ, ਤੁਹਾਨੂੰ ਤਾਂ ਖਾਣ ਦਾ ਹੀ ਆਸਰਾ ਵਾ, ਕਿਸੇ ਭੈਣ ਭਰਾ ਦਾ ਥੋੜਾ ਵਾ। ਘਰ ਤੇ ਭੁੱਖੇ ਹੀ ਰਹਿੰਦੇ ਜੇ ਤੁਸੀਂ।